ਸਵਾਗਤ ਆ ਵੀਰੋ ਤੁਹਾਡਾ Sandhu Dairy farming ਤੇ। ਅੱਜ ਆਪਣੇ ਕੋਲ ਤੀਜਾ ਸੂਆ ਸੂਣ ਵਾਲੀ ਗਾਂ, ਹਫਤਾ ਬਾਕੀ, ਥਣ ਲੇਵਾ ਫੁੱਲ ਸਾਫ ਆ, ਵੱਡੇ ਕੱਦ ਕਾਠ ਦੀ, ਲੰਮੀ ਲੰਜੀ ਬਹੁਤ ਹੈ, ਦੁੱਧ ਪਾ ਦਿੰਦੀ ਹੈ 18 ਤੋਂ 20 ਲੀਟਰ। ਜੇ ਕਿਸੇ ਵੀਰ ਨੇ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਝੋਲੀ ਝੂਲੀ ਵਾਲੀ ਗਾਂ, ਲੰਮੀ ਲੰਜੀ ਬਹੁਤ ਹੈ, ਵਾਲ ਢਿੱਲਾਂ ਫੁੱਲ ਪਈਆਂ, ਹਜੇ ਹਫਤਾ ਲੈ ਜਾਊਗੀ। ਥਣ ਲੱਗਾ ਹੱਥੀ ਚਵਾਈ ਵਾਲਾ, ਸੀਲ ਠੰਡੀ ਫੁੱਲ ਆ ਬਾਈ, ਜੇ ਮਰਜੀ ਬਹਿ ਜਾਓ ਥੱਲੇ ਕਰਮ ਵਾਲੀ ਦੇ। ਆਪਣਾ ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਆ। ਫੋਨ ਨੰਬਰ 98799 34359, 98799 34359। ਜੋ ਵੀ ਕੋਈ ਵੀ ਖਰੀਦਣ ਦਾ ਚਾਹਵਾਨ ਹੋ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਥਣ ਲੇਵਾ ਕਰਮ ਵਾਲੀ ਨੂੰ ਬਹੁਤ ਸਾਫ਼ ਲੱਗਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।